ਇਹ ਕਬੱਡੀ ਕਰਾਉਣ ਵਾਲੇ ਹਾਲਾਤ ਨਹੀਂ। ਮੇਰੀ ਬੇਨਤੀ ਹੈ ਖਿਡਾਰੀਆਂ ਨੂੰ, ਤੁਸੀਂ ਗਰਾਊਂਡ ਦੇ ਵਿੱਚ ਆ ਜਾਓ। ਸਾਡੇ ਮਾਨਯੋਗ ਡੀਐਸਪੀ ਸਾਹਿਬ ਆਪ ਖੁਦ ਖਿਡਾਰੀ ਨੇ, ਉਹ ਸਵੇਰ ਤੋਂ ਇੱਥੇ ਨੇ, ਉਹਨਾਂ ਦੀ ਸਮੁੱਚੀ ਫੋਰਸ ਇੱਥੇ ਹੈ। ਉਹ ਕਿਉਂ ਇੱਥੇ ਹੈ? ਕਿ ਵੱਡੇ ਵੱਡੇ ਖਿਡਾਰੀ ਇੱਥੇ ਆ ਰਹੇ ਨੇ, ਕਿਸੇ ਖਿਡਾਰੀ ਤੇ ਕੋਈ ਆਂਚ ਨਾ ਆਵੇ। ਪਰ ਖਿਡਾਰੀ ਕਿਸੇ ਵੀ ਗੱਲ ਦੀ ਪਰਵਾਹ ਨਹੀਂ ਕਰ ਰਹੇ। ਬੜੀ ਸ਼ਰਮਨਾਕ ਗੱਲ ਹੈ ਯਾਰ, ਤੁਸੀਂ ਦੋ ਲੱਖ ਰੁਪਏ ਇੱਕ ਟੀਮ ਨੇ ਲਿਆ ਹੋਇਆ। ਜਿਵੇਂ ਮੇਰਾ ਭਰਾ ਸੇਵਕ ਪਹਿਲਾਂ ਦੱਸ ਰਿਹਾ ਸੀ, ਫੈਡਰੇਸ਼ਨ ਦੇ ਵਿੱਚ ਪਚਵੰਜਾ ਹਜ਼ਾਰ ਪੈਂਹਠ ਹਜ਼ਾਰ ਰੁਪਇਆ ਮਿਲਦਾ ਟੀਮ ਨੂੰ ਪਹਿਲਾ ਮੈਚ ਖੇਡਣ ਦਾ, ਔਰ ਇੱਥੇ ਦੋ ਲੱਖ ਤੋਂ ਵੱਧ ਵੱਧ ਟੀਮਾਂ ਆਈਆਂ ਹੋਈਆਂ ਨੇ, ਪਰ ਤੁਸੀਂ ਗਰਾਊਂਡ 'ਤੇ ਨਹੀਂ ਆ ਰਹੇ ਤੇ ਲੋਕ ਤੁਹਾਨੂੰ ਉਡੀਕ ਰਹੇ ਨੇ, ਦਰਸ਼ਕ ਉਡੀਕ ਰਹੇ ਨੇ, ਪ੍ਰਬੰਧਕ ਉਡੀਕ ਰਹੇ ਨੇ, ਸਾਡੇ ਬਾਹਰੋਂ ਜਿਹੜੇ ਭਰਾ ਆਏ ਹੋਏ ਨੇ ਜਿਹਨਾਂ ਨੇ ਪੈਸਾ ਲਾਇਆ ਉਹ ਤੁਹਾਨੂੰ ਉਡੀਕ ਰਹੇ ਨੇ। ਕੀ ਗੱਲ ਹੈਗੀ? ਜਵਾਬ ਦੇ ਦਿਆ ਕਰੋ ਜੇ ਨਹੀਂ ਖੇਡਿਆ ਜਾਂਦਾ। ਜੇ ਸਰੀਰ ਇਜਾਜ਼ਤ ਨਾ ਦੇਵੇ ਨਾ ਤਾਂ ਜਵਾਬ ਦੇ ਦੇਣਾ ਚੰਗਾ ਹੁੰਦਾ ਵੀ ਭਾਈ ਸਾਥੋਂ ਅੱਜ ਕੰਮ ਨਹੀਂ ਹੁੰਦਾ, ਤੁਸੀਂ ਕੋਈ ਹੋਰ ਤਕੜੀ ਮਾੜੀ ਟੀਮ ਕਰ ਲਓ, ਅਗਲਾ ਕੋਈ ਹੋਰ ਪ੍ਰਬੰਧ ਕਰ ਲੇ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਖਿਡਾਰੀਆਂ ਨੂੰ, ਬੜੇ ਸੀਨੀਅਰ ਖਿਡਾਰੀ ਹੋ ਤੁਸੀਂ, ਕਹਿੰਦੇ ਵੀ ਚੰਗੇ ਨਹੀਂ ਲੱਗਦੇ। ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾਣੂਆ ਤੇ ਗੁਰਦਾਸਪੁਰ ਲਾਇਨ, ਦੋਨੋਂ ਟੀਮਾਂ ਦੇ ਜਿਹੜੇ ਕੋਚ ਨੇ ਲੰਬੜ ਸਾਹਿਬ, ਲੰਬੜ ਜੀ ਕੋਚ ਸਾਹਿਬ ਤੇ ਗੌਰਵ ਚੀਮਾ ਜੀ, ਜਿੱਥੇ ਵੀ ਮੇਰੇ ਭਰਾ ਮੇਰੀ ਆਵਾਜ਼ ਸੁਣਦੇ ਨੇ ਉਹ ਆਪਣੀਆਂ ਟੀਮਾਂ ਨੂੰ ਲੈ ਕੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਪੰਜਾਬ ਸਰਕਾਰ ਨੇ ਸੱਤ ਵਜੇ ਦਾ ਟਾਈਮ ਜਿਹੜਾ ਹੈ ਸਾਡੇ ਮਾਨਯੋਗ ਖੇਡ ਮੰਤਰੀ ਸਾਹਿਬ ਨੇ ਕਹਿ ਦਿੱਤਾ ਹੈ, ਉਹਦਾ ਨੋਟੀਫਿਕੇਸ਼ਨ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੋ ਜਾਊਗਾ। ਫਿਰ ਸੱਤ ਵਜੇ ਤੋਂ ਬਾਅਦ ਮੈਚ ਵੀ ਨਹੀਂ ਹੋਣੇ, ਪਰ ਅੱਜ ਜਿਹੜਾ ਮੈਚ ਚਾਰ ਵਜੇ ਸ਼ੁਰੂ ਹੋ ਰਿਹਾ ਤਾਂ ਸੱਤ ਵਜੇ ਫਾਈਨਲ ਕਿਵੇਂ ਕਰਾਉਂਗੇ ਇਹ ਪ੍ਰਬੰਧਕ ਦੇਖਣਗੇ।
ਜੈਂਗੋ ਪੁੱਛ ਯਾਰ ਹੁਣ ਕਿੰਨਾ ਕੁ ਮੈਂ ਸਮਾਂ ਹੋਰ ਹਾਕਾਂ ਮਰਵਾਉਣੀਆਂ। ਸੱਦੇ ਪੱਤਰ ਵਾਲੀਆਂ ਅੱਠ ਟੀਮਾਂ ਕਰੀਆਂ, ਸਾਰਾ ਕੁਝ ਪਾਰਟੀਸਪੇਸ਼ਨ ਪ੍ਰੋਪਰ ਮਿਲਣੀ ਹੈ। ਕਿ ਕਬੱਡੀ ਦੇ ਵਿੱਚ ਇੱਕ ਬਸ ਨਿਯਮੇ ਬਣ ਗਏ ਵੀ ਹਾਕਾਂ ਤੋਂ ਬਿਨਾਂ ਟੀਮਾਂ ਨੇ ਆਉਣੀ ਨਹੀਂ। ਜਿਹੜੇ ਵੀ ਕੋਚ ਨੇ ਉਸ ਟੀਮ ਦੇ, ਸਾਨੂੰ ਆ ਕੇ ਦੱਸਣ ਟੀਮ ਨੇ ਖੇਡਣਾ ਕਿ ਨਹੀਂ ਖੇਡਣਾ।
ਲੈ ਵੀ ਨਵੀਂ ਬੇਨਤੀ ਆ ਵੀਰ ਬਣ ਕੇ ਜਲਦੀ ਲੈ ਕੇ ਆ ਯਾਰ ਇਹਨਾਂ ਗਰਾਊਂਡ ਦੇ ਵਿੱਚ।
ਉਹ ਵਿਚਾਰੇ ਸਾਨੂੰ ਬਾਜਾਂ ਮਾਰੀ ਜਾਂਦੇ ਆ, ਬਾਈ ਟੀਮ ਬੁਲਾ ਲਓ। ਕੋਈ ਤਰੀਕਾ ਕੋਈ ਸਿਸਟਮ ਥੋੜੀ ਆ ਯਾਰ ਇਹ ਕਬੱਡੀ ਦਾ। ਜੇ ਟੀਮਾਂ ਦੀਆਂ ਜ਼ਿੰਮੇਵਾਰੀਆਂ ਜਿਹੜੇ ਵੀ ਕੋਚ ਆਏ ਆ ਟੀਮਾਂ ਸਮੇਂ ਸਿਰ ਗਰਾਊਂਡ ਦੇ ਵਿੱਚ ਲੈ ਕੇ ਆਉਣ, ਸਾਡੀ ਬੇਨਤੀ ਹੈ। ਦੂਜੇ ਮੈਚ ਦੇ ਲਈ ਸਾਡੀ ਬੇਨਤੀ ਹੈ ਗੁਰਦਾਸਪੁਰ ਲਾਇਨਜ਼ ਤੇ ਸਰਹਾਲਾ ਰਾਣੂਆਂ ਦੀਆਂ ਟੀਮਾਂ, ਉਹਨਾਂ ਦੇ ਦੋਨੋਂ ਟੀਮਾਂ ਦੇ ਕੋਚ ਨੋਟ ਕਰ ਲੈਣਾ। ਦੋਨੋਂ ਟੀਮਾਂ ਜੇ ਸਮੇਂ ਤੋਂ ਲੇਟ ਹੁੰਦੀਆਂ ਟੀਮਾਂ ਨੂੰ ਫਾਈਨ ਕੀਤਾ ਜਾਊਗਾ। ਸ਼ਹੀਦ ਬੀਬੀ ਸੁੰਦਰੀ ਸਪੋਰਟਸ ਕਲੱਬ ਅਮਰੀਕਾ, ਜਿਹੜੇ ਵੀ ਉਸ ਟੀਮ ਦੇ ਇੰਚਾਰਜ ਨੇ, ਜੇਕਰ ਪੰਜ ਮਿੰਟ ਦੇ ਵਿੱਚ ਟੀਮ ਆਉਂਦੀ ਆ ਠੀਕ ਹੈ, ਨਹੀਂ ਅਸੀਂ ਟੂਰਨਾਮੈਂਟ ਬਾਈ ਜੀ ਕਬੱਡੀ ਕਰਾਉਣ ਵਾਸਤੇ ਕਰਾਇਆ, ਹਾਕਾਂ ਵਾਸਤੇ ਨਹੀਂ ਕਰਵਾਇਆ। ਦਸ ਹਜ਼ਾਰ ਰੁਪਇਆ ਦੋ ਮਿੰਟ ਦਾ ਫਾਈਨ ਹੋਊਗਾ ਉਸ ਟੀਮ ਨੂੰ ਜਿਹੜੀ ਲੇਟ ਹੋਊਗੀ।